ਲੈ ਵੀ ਚੋਬਰੋ, ਆ ਬਲੌਗ ਦੇ ਵਿੱਚ ਗੱਲਾਂ ਬਹੁਤ ਸੁਣਨੇ ਵਾਲੀਆਂ ਨੇ ਤੇ ਪੂਰਾ ਘੈਂਟ ਬਲੌਗ। ਪਹਿਲੀ ਵਾਰੀ ਅਸੀਂ ਮਤਲਬ ਐਂ ਇਕੱਠੇ ਜੇ ਬਲੌਗ ਸ਼ੁਰੂ ਕਰਨ ਲੱਗੇ ਆਂ, ਸਟੋਰ ਦੀਆਂ ਗੱਲਾਂ ਬਾਤਾਂ Supplement ਬਾਰੇ ਸ਼ੇਅਰ ਕਰਨ ਲੱਗੇ ਆਂ। ਗੱਲ ਮੈਂ ਤੇ ਮਾਨ ਇੰਨੀ ਵਧੀਆ ਹੋਈ ਨਾ, ਸਾਲਾ ਹਾਸਾ ਜਿਹਾ ਹੀ ਆਈ ਜਾਂਦਾ, ਪਰ ਕੋਈ ਰੌਲਾ ਨਹੀਂ। ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਪੂਰਾ ਬਲੌਗ ਦੇਖਿਓ। ਬਹੁਤ ਸਿਰੀ ਗੱਲ, ਸਿਰੀ ਸਿਰੀ ਵਾਲਾ ਸਿਰਾ ਗੱਲਬਾਤ ਕਰਨ ਲੱਗੇ ਆਂ ਜੀ ਚੋਬਰੋ। ਫਿਰ ਥੋੜਾ Supplement ਬਾਰੇ ਵੀ ਸਮਝ ਲੱਗੂ ਤੇ ਦੂਜੇ ਨੰਬਰ ਤੇ ਬਲੌਗ ਇਹ ਦੇਖਣੇ ਵਾਲਾ। ਲੈ ਵੀ ਚੋਬਰੋ, ਬਲੌਗ ਸ਼ੁਰੂ ਹੋਣ ਲੱਗੇ ਆ। ਪਹਿਲਾਂ ਤੁਸੀਂ ਸਾਡਾ ਭਾਈ ਸਟੋਰ ਘੁੰਮੋ। ਹੁਣ ਅਸੀਂ ਕਦੇ, ਸਾਡਾ ਪਤਾ ਵੀਰੇ ਕੀ ਹਿਸਾਬ ਕਿਤਾਬ ਆ, ਮਾਨ ਹੋ ਗਿਆ, ਅਸੀਂ ਬਹੁਤ ਵਧੀਆ ਗੱਲ ਦੱਸਣ ਲੱਗੇ ਆ। ਸਾਡਾ ਉਹ ਕੰਮ ਨਹੀਂ ਹੈਗਾ ਵੀ ਕਿਸੇ ਤੋਂ 20,000 ਰੁਪਇਆ ਲਿੱਤਾ ਵੀ ਕਹਿਤਾ ਵੀ ਆਹ ਖਾਓ, ਜਾਂ ਤੁਸੀਂ ਆਈਸੋ ਰਿਚ ਖਾ ਲਓ, ਜਾਂ ਤੁਸੀਂ ਆਹ ਫਲਾਣਾ ਖਾ ਲਓ, ਜਾਂ ਤੁਸੀਂ ਆਹ ਖਾ ਲਓ, ਹਨਾ। ਅਸੀਂ ਹਮੇਸ਼ਾ ਹੀ ਸਾਡਾ ਇਹੀ ਸਾਡਾ ਵਧੀਆ ਜ਼ਿੰਦਗੀ ਦਾ ਅਸੂਲ ਲਾ ਲਓ ਜਾਂ ਸੁਭਾਅ ਲਾ ਲਓ, ਐਵੇਂ ਰਿਹਾ ਵੀ ਜੇ ਭਾਈ ਅਸੀਂ ਕਿਸੇ ਕੁੜੀ ਨੂੰ ਕਹਿਤਾ ਵੀ ਭੈਣੇ ਆਹ ਅਸੀਂ ਆਫਰ ਪਾਈ ਆ, ਹਨਾ, ਸੋਲੋ ਵੂਮਨ ਵਾਲੇ, ਭਾਈ ਤੂੰ ਖਾ ਮਲਟੀ ਵਿਟਾਮਿਨ, ਤਾਂ ਆਪਾਂ ਉਹ ਖੁਦ ਵਰਤਦੇ ਆ। ਐਂ ਨਹੀਂ ਹੈਗਾ ਵੀ ਆਪ ਚੀਜ਼ ਖਾਣੀ ਨਹੀਂ, ਦੂਜੇ ਨੂੰ ਖਵਾਈ ਜਾਣੀ ਆ, ਠੀਕ ਆ। ਦੇਖੋ Supplement ਮੇਰੇ ਕੋਲ ਕਿੰਨਾ ਹੀ ਪਿਆ ਉਰੇ, ਇੱਥੇ HMB ਆਹ ਦੇਖੋ, ਠੀਕ ਆ, ਆਹ L-arginine, ਆਹ ਵਿਟਾਮਿਨ C, ਮੇਰੇ ਕੋਲ ਕਿੰਨਾ ਸਮਾਨ ਪਿਆ, ਠੀਕ ਆ। ਇਹਨਾਂ ਦੀ ਮੈਂ ਅਪਡੇਟ ਜ਼ਰੂਰ ਦੇ ਦੂੰ ਵੀ ਲੋ ਜੀ ਐਨਾਬੋਲਿਕ ਆ ਗਿਆ, ਲੋ ਜੀ ਸਾਇੰਥਾ 6 ਆ ਗਿਆ, ਪਰ ਇਹ ਕੰਮ ਨਹੀਂ ਕਰਿਆ ਵੀ ਚੱਕੋ ਕੰਪਨੀ ਤੋਂ 20,000 ਰੁਪਇਆ ਫੜੋ ਵੀ ਭਾਈ ਚੱਕੋ ਪ੍ਰਮੋਸ਼ਨ, ਹਨਾ, ਉਹ ਕੰਮ ਨਹੀਂ। ਆਹ ਦੇਖੋ ਹੁਣ ਜਿਵੇਂ ਬਾਈ ਅਸੀਂ ਰੱਜ ਕੇ ਫਾਸਟ ਗੇਨ ਵੇਚਦੇ ਆ, ਰੱਜ ਕੇ। ਬਾਈ ਕਿਹੜਾ ਪ੍ਰੋਟੀਨ ਵਰਤਦਾ ਤੂੰ?
ਮੈਂ ਫਾਸਟ ਗੇਨ ਜੀ।
ਫਾਸਟ ਗੇਨ ਭਾਈ ਵਰਤਦਾ। ਹੁਣ ਇੱਧਰ ਆ ਗਿਆ ਸਾਡਾ ਮਾਨ। ਮਾਨ, ਆਪਾਂ ਬਰੂਟਲ ਵੇਚਦੇ ਆ, ਛੱਡ ਤੇ ਖਾ ਕੇ ਫਿਰ?
ਛੱਡ ਤੇ ਸਾਰੇ। ਉਹ ਵੀ ਮਸਲ ਮੈਟਰ ਵੀ ਖਾ ਲਿਆ, LFG ਵੀ ਖਾ ਲਿਆ।
ਮੇਰਾ ਤਾਂ ਹੁਣ ਮਹੀਨਾ 2 ਮਹੀਨੇ ਵਰਕਆਊਟ ਹੋ ਗਏ ਛੱਡੇ ਨੂੰ। ਆ ਮਸਲ ਮੈਟਰ ਆਪਾਂ ਉਹੀ ਖਾ ਲਈਦਾ ਤੇ ਲੋਕਾਂ ਨੂੰ ਆਪਾਂ ਐਂ ਵੇਚੀਦਾ, ਖਾਈਦਾ ਵੀ ਆ, ਵੇਚੀਦਾ ਵੀ ਆ ਵੀ ਭਾਈ ਪਾਵਰ ਪਾਉਣੀ ਆ। ਉਹ ਤੋਂ ਬਾਅਦ ਲੀਨ ਮਸਲ ਗੇਨਿੰਗ ਲਈ, ਹਨਾ, ਆਹ ਗੋਲਡ ਹੋ ਗਿਆ ਤੇ ਵੀ ਭਾਈ ਖਾਧਾ ਵੀ ਆ, ਵੇਚਿਆ ਵੀ ਆ, ਠੀਕ ਆ। ਹੋਰ ਬਹੁਤ ਕੁਝ ਆਉਂਦਾ। ਹੁਣ ਮੰਨ ਲਓ ਉਹ ਚੀਜ਼ ਆਪਾਂ ਕਦੇ ਨਹੀਂ ਵੇਚਦੇ, ਠੀਕ ਆ। ਆ ਗਿਆ ਬਰੂਟਲ ਆ ਗਿਆ, ਇਹਨੂੰ ਅਰਸ਼ ਨੂੰ ਤੇ ਜਸਕੀਰਤ ਨੂੰ ਤੇ ਸੰਦੀਪ ਨੂੰ ਮਸਲ ਮੈਟਰ ਦਿੱਤਾ ਹੋਇਆ। ਫਿਰ ਵਿਟਾਮਿਨ D3 ਵੇਚੀਦੇ ਨੇ, 369 ਵੀਰੇ ਮੇਰੇ ਘਰੇ ਖੁਦ ਮੈਂ, ਮੇਰੀ ਵਾਈਫ, ਸਾਡੇ ਘਰੇ ਅਸੀਂ ਖੁਦ ਖਾਂਦੇ ਆ ਤੇ ਖੁਦ ਰੱਜ ਕੇ ਵੇਚੀਦੇ ਨੇ। ਜਿਵੇਂ ਜ਼ਿੰਕ ਆ ਗਿਆ, ਜ਼ਿੰਕ ਵੇਚੀਦਾ ਤੇ ਉਰੇ ਸਾਡੇ ਸਾਰੇ ਮੁੰਡੇ ਭਾਈ ਖਾਂਦੇ ਨੇ। ਉਹ ਤੋਂ ਬਾਅਦ ZMA, ਮੈਨੂੰ 3 ਸਾਲ ਜਦੋਂ ਦੀ ਗੱਲ ਪਤਾ ਲੱਗੀ ਆਪਾਂ ZMA ਖਾਂਦੇ ਆ। ਹੁਣ ਜਿਵੇਂ ਸਾਡੇ ਕੋਲ ਭਾਈ ਸ਼ਿਲਾਜੀਤ ਆਈ ਸੀ, ਸਾਡੇ ਕੋਲ ਆਉਣ ਸਾਰ, ਹਨਾ ਮਾਨਾ, ਆਪਾਂ ਅਪਡੇਟ ਪਾਈ ਸੀਗੀ ਵੀ ਸ਼ਿਲਾਜੀਤ ਆ ਗਈ ਭਾਈ, ਜਿਵੇਂ ਹੁਣ ਆਪਾਂ ਦੇਖਦੇ ਹਾਂ ਮਸ਼ਹੂਰੀਆਂ ਵੀ ਸਾਡੇ ਕੋਲ ਹੈ। ਅਸੀਂ ਦੋ ਕੁ ਵਾਰ ਮੈਨੂੰ ਲੱਗਦਾ ਅਪਡੇਟ ਪਾਈ, ਉਹ ਤੋਂ ਬਾਅਦ ਦਿਲ ਨਹੀਂ ਕਰਿਆ। ਆ ਨਿਊਟਰੀ ਸੌਕ ਨੇ ਸ਼ਿਲਾਜੀਤ ਸਾਡੇ ਕੋਲ ਦਿੱਤੇ, ਆਪਾਂ ਵੀ ਮੈਨੂੰ ਲੱਗਦਾ 20 ਕੁ ਦਿਨ ਖਾਧੀ, ਸਾਨੂੰ ਸਹੀ ਜਿਹਾ ਨਹੀਂ ਲੱਗਿਆ ਪ੍ਰੋਜੈਕਟ। ਉਸ ਤੋਂ ਬਾਅਦ ਸਾਨੂੰ ਗੋਲਡ ਪ੍ਰਾਈਮ ਕੰਪਨੀ ਨੇ ਕਿਹਾ, ਜਿਹਦਾ ਸਾਡੇ ਕੋਲ ਫਾਸਟ ਗੇਨ ਆ, ਵੀ ਬਾਈ ਆਪਾਂ ਤਿਆਰ ਕਰਨੀ ਨਹੀਂ, ਵੀ ਛੱਡੋ ਸ਼ਿਲਾਜੀਤ, ਖਾਧੀ ਨਹੀਂ ਜਾਂਦੀ। ਫਿਰ ਅਸੀਂ ਉਸ ਤੋਂ ਬਾਅਦ ਇੱਕ ਦਿਨ ਮੈਂ ਲਾਸਟ ਸਸਤੇ ਦੇ ਵਿੱਚ ਪਾਤੀਆਂ ਸੀਗੀਆਂ। ਆ ਦੇਖੋ, ਆ ਲਾਸਟ ਇੱਕੋ ਹੀ ਆਰਡਰ ਮੰਗਾਇਆ ਸੀ, ਉਦੋਂ ਮੈਂ ਸਾਰੀ ਮੰਗਾਈ ਸੀ, ਵੇਚ ਕੇ ਮੁੜ ਕੇ ਇੱਥੇ ਹੀ ਰੋਕਤੀਆਂ, ਨਾ ਮੰਗਾਈ ਗਈ। ਅੱਜ ਮੈਨੂੰ ਬਾਹਰੋਂ ਡਿਮਾਂਡ ਆ ਜਾਂਦੀ ਆ ਤਾਂ ਵੇਚ ਦਈਦੀ। ਆਪਾਂ ਲਾਸਟ ਵੀਡੀਓ ਸਿੱਟਤੀ, ਸਸਤੀਆਂ ਕਰਕੇ ਵੇਚਤੀਆਂ ਸੀ, ਕਿਉਂਕਿ ਇਹ ਯਾਰ ਮੈਨੂੰ ਐਂ ਲੱਗਦਾ ਹੁੰਦਾ ਵੀ ਛੱਡੋ ਯਾਰ ਕੀ ਆ ਹਨਾ, ਵੀ ਲੋੜ ਨਹੀਂ ਹੈਗੀ। ਹੁਣ ਟਰੂ ਬਲੈਸ ਆ, ਆਪਣੇ ਮੁੰਡੇ ਖਾਂਦੇ ਨੇ, ਆਪਾਂ ਵੇਚੀਦੇ ਨੇ। ਕਾਰਬ ਮੈਂ ਮਾਨ ਨੇ ਬਥੇਰਾ ਹਨਾ ਖਾਧਾ ਵੀ, ਵੇਚਿਆ ਵੀ ਆ। CLA ਆਪਾਂ ਵੇਚਦੇ ਆ, ਸਾਡੇ ਜਸਕੀਰਤ ਦੀ ਸਾਰੀ ਸਕਿਨ ਲਮਕਦੀ ਹੁੰਦੀ ਸੀ, ਆਪਾਂ ਇਹਨੂੰ ਖਵਾਇਆ, ਆਪਾਂ ਵੇਚੀਦਾ। PCT ਭਾਈ ਮੈਂ ਮੇਰੇ ਡੈਡੀ ਤੋਂ ਸ਼ੁਰੂ ਕਰੀ ਸੀ, ਆਪਾਂ ਉਹਦੀ ਹਨਾ ਦੀ 10 ਐਵਜ ਦੀ ਸ਼ੁਰੂ ਕਰੀ ਸੀਗੀ ਤੇ ਉਹ ਖਾਧੀ ਆਪਾਂ ਬਾਈ ਵੇਚੀ ਰੱਜ ਕੇ। ਵੀਡੀਓ ਸੁਣਿਓ ਬਾਈ, ਤੁਹਾਨੂੰ ਬਹੁਤ ਵਧੀਆ ਲੱਗੂ। ਤੁਹਾਨੂੰ ਇਹ ਨਹੀਂ ਲੱਗੂਗਾ ਵੀ ਬੈਨੀਪਾਲ ਹੋਣੀ ਫੁੱਦੂ ਬੰਦੇ ਨੇ, ਵੀ ਇਹ ਤਾਂ ਚੱਕ ਕੇ ਉਹੀ ਵੇਚੀ ਜਾਂਦੇ ਨੇ। ਮੈਂ ਔਨ ਦੀ ਬਾਈ ਐਡ ਦੇ ਦੇਣਾ ਉਹਨਾਂ ਵੀ ਵੀਰੇ ਦੇਖੋ, ਮੇਰਾ ਸਪਲੀਮੈਂਟ ਸਟੋਰ ਆ, ਮੇਰਾ ਕੰਮ ਆ ਵੀ ਹਰ ਕੰਪਨੀ ਦੀ ਅਪਡੇਟ ਦੇਣਾ ਵੀ ਬਾਈ MD ਦਾ ਆਈਸੋ ਆ ਗਿਆ, ਔਨ ਦਾ ਮਾਸ ਆ ਗਿਆ, ਜਿਹਨੂੰ ਲੋੜ ਆ। ਮੈਂ ਨਹੀਂ ਕਹੂੰਗਾ ਵੀ ਬਾਈ ਤੁਸੀਂ ਖਾਓ, ਤੁਸੀਂ ਪੈਸਾ ਲਾਓ, ਇਹ ਤੁਹਾਨੂੰ ਚੰਦ ਤੇ ਲੈ ਜੂ, ਇਹ ਤੁਹਾਡੇ ਡੌਲੇ ਬਣਾ ਦੂ। ਜਿਹੜੀ ਚੀਜ਼ ਆਪਾਂ ਵਰਤਦੇ ਆ ਉਹ ਠੋਕ ਕੇ ਕਹੀਦੇ ਵੀ ਬਾਈ ਬਾਏ ਕਰੋ, ਆਹ ਫੀਡਬੈਕ ਆ, ਆਹ ਰਿਜ਼ਲਟ ਆ। ਸਮਝਦੇ ਹੋ ਨਾ ਗੱਲ? ਸਾਡੇ ਕੋਲ ਉਹ ਕੰਮ ਨਹੀਂ ਵੀ ਹਾਂ ਵੀ ਚੱਕ ਕੇ ਉਹਦੀ ਪ੍ਰਮੋਸ਼ਨ ਕਰ ਦੋ। ਨਾ ਬਈ ਮਿੱਤਰੋ, ਸਾਡੇ ਕੋਲ ਆਓਗੇ ਨਾ ਮਿੱਤਰੋ, ਤੁਹਾਨੂੰ ਜਿਹੜਾ ਵੀ ਬ੍ਰਾਂਡ ਚਾਹੀਦਾ ਤੁਹਾਨੂੰ ਉਹਦਾ ਰੇਟ ਵਧੀਆ ਮਿਲੂਗਾ, ਠੀਕ ਆ। ਮੈਂ ਜ਼ਿਆਦਾਤਰ ਮੁੰਡਿਆਂ ਨੂੰ ਇਹ ਗੱਲ ਪਤਾ ਹੋਊਗੀ ਜਿਹੜੇ ਵੀਡੀਓ ਦੇਖ ਰਹੇ ਨੇ, ਉਹ ਜਦੋਂ ਆ ਕੇ ਕਹਿਣਗੇ ਵੀ ਵੀਰੇ ਵੀ ਸਾਨੂੰ ਵਨ ਸਾਇੰਸ ਦਾ ਵੇ ਪ੍ਰੋਟੀਨ ਚਾਹੀਦਾ, ਇਹ ਕਿੰਨੇ ਕਿਲੋ ਗੇਨ ਕਰ ਦੂੰ? ਮੈਂ ਕਹਿਣਾ ਬਾਈ ਮੇਰਾ ਕੰਮ ਆ ਤੈਨੂੰ ਓਰੀਜਨਲ ਦੇਣਾ, ਤੈਨੂੰ ਬਿੱਲ ਕੱਟ ਕੇ ਦੇਣਾ। ਗੇਨਿੰਗ ਤੇਰੀ ਅੱਧੇ ਕਿਲੋ ਦੀ ਹੋਵੇ ਹੈ ਮਨ, ਚਾਹੇ 10 ਕਿਲੋ ਦੀ ਹੋਵੇ, ਚਾਹੇ ਨਾ ਹੋਵੇ, ਵੀ ਇਹ ਚੀਜ਼ ਦਾ ਵੀਰੇ ਮੈਨੂੰ ਨਹੀਂ ਪਤਾ। ਇਹੀ ਗੱਲ ਕਹਿੰਦੇ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਸਮਝਾਈ ਹੋਈ ਆ, ਠੀਕ ਆ।
ਸਹੀ ਗੱਲ ਆ।
ਤੇ ਆਪਾਂ ਹੁਣ ਮੰਨ ਲਓ ਆ ਯੂਸੀ ਵੇ ਆ, ਜੂਸੀ ਵੇ ਪ੍ਰੋਟੀਨ ਦੇ ਦੋ ਸਕੂਪ ਮਾਨ, ਲੀਨ ਮਸਲ ਦੇ ਦੋ ਸਕੂਪ ਮੰਨ ਲਓ ਮਾਨ ਲੈਂਦਾ, ਜਾਂ ਇਹ ਵੇ ਪ੍ਰੋਟੀਨ ਆਪਾਂ ਕੀ ਕਹਿੰਦੇ ਅਵਤਾਰ ਦਾ ਆਈਸੋ ਰਿਚ ਵੀ ਬਥੇਰਾ ਖਾਧਾ ਮੰਨ, ਇਹਦਾ ਡੱਬਾ ਮੇਰੇ ਕੋਲ ਹੁਣ ਵੀ ਖੁੱਲਿਆ ਪਿਆ ਆ, ਹੁਣ ਤਾਂ ਗ੍ਰੀਨ ਕਲਰ ਦੇ ਵਿੱਚ ਆ ਗਿਆ। ਇਹਦਾ ਮੇਰੇ ਕੋਲ 1 kg ਦਾ, ਕਦੇ ਮੈਂ ਇਹਦਾ ਇੱਕ ਸਕੂਪ ਪੀ ਲੈਣਾ, ਕਦੇ ਉਹਦਾ ਪੀ ਲਈਦਾ ਹਨਾ, ਕਿਉਂਕਿ ਇਹ ਰਿਕਵਰੀ ਵਾਲੇ ਪ੍ਰੋਟੀਨ ਨੇ, ਮਤਲਬ ਜੋ ਖਾਇਆ ਸੋ ਵੇਚਿਆ। ਹੁਣ ਆਹ ਮਸਲ ਟੈਕ ਦੇ ਟੈਸਟ ਆਈਡੀ ਮੇਰੇ ਕੋਲ ਕਦੋਂ ਦੇ ਪਏ ਨੇ, ਆਪਾਂ ਨਹੀਂ ਵੇਚੇ, ਨਾ ਖਾਧੇ ਆ, ਨਾ ਮੇਰੇ ਤੋਂ ਵੇਚੇ ਗਏ ਨੇ। ਹਾਂ ਸੱਚ ਲੈ, ਅਪਡੇਟ ਦੇ ਵਿੱਚ ਤੁਸੀਂ ਕਰ ਲਓ ਚੈੱਕ ਵੀ ਭਾਈ ਟੈਸਟ ਆਈਡੀ ਆਪਣੇ ਕੋਲ ਪਏ ਨੇ, ਠੀਕ ਆ। ਇਹ ਅਪਡੇਟ ਦੇਣਾ ਸਾਡਾ ਫਰਜ਼ ਆ। ਬਾਕੀ ਤੁਸੀਂ ਦੇਖ ਲਓ ਵੀਰੇ ਘੁੰਮ ਕੇ, ਨਾ ਆਪਾਂ ਕਦੇ ਕੋਈ ਖੁੱਲੀਆਂ ਗੋਲੀਆਂ ਵੇਚੀਆਂ। ਆਹ ਮੇਰੇ ਕੋਲ ਕੈਮਰੇ ਲੱਗੇ ਹੋਏ ਨੇ ਸਾਰੀ ਪ੍ਰਧਾਨ ਆਪਣੇ, ਮੈਂ ਕਹਿੰਦਾ 24 ਘੰਟੇ ਕੈਮਰੇ ਚੱਲਦੇ ਨੇ, ਨਾ ਆਪਾਂ ਟੀਕਾ ਵੇਚਿਆ ਕਦੇ। ਮੇਰੇ ਕੋਲ ਫੂਡ ਸਪਲੀਮੈਂਟ ਆਊ, ਮੈਨੂੰ ਨਾ ਬੰਦੇ ਪੁੱਛਣਗੇ ਬਾਈ ਤੇਰੇ ਕੋਲ ਆ ਫਲਾਣਾ ਪ੍ਰੀ ਵਰਕਆਊਟ ਹੈਗਾ, ਮੈਂ ਕਹਿੰਦਾ ਬਾਈ ਉਹਦਾ GST ਨਹੀਂ ਆਉਂਦਾ, ਤਾਂ ਕਰਕੇ ਆਪਾਂ ਨਹੀਂ ਵੇਚਦੇ ਹਨਾ।
ਵੀ ਰੱਖਿਆ ਨਹੀਂ। ਵੀ ਭਾਈ ਜਿਹੜੀ ਕੰਪਨੀ ਦਾ ਹੁਣ ਆਹ ਕੋਲੇਜਨ ਮੈਂ ਖੁਦ ਵਰਤਿਆ, ਮੇਰੇ ਘਰਦਿਆਂ ਨੇ ਵਰਤਿਆ, ਉਹ ਪ੍ਰਧਾਨ ਨੇ ਵਰਤਿਆ, ਉਹ ਪ੍ਰਧਾਨ ਨੇ 20-25 ਦਿਨ ਵਰਤਿਆ, ਹੁਣ ਆਈਂ ਉਹਦੇ ਕੋਲ ਪਿਆ, ਉਹ ਨਹੀਂ ਵਰਤਦਾ ਤਾਂ ਉੱਥੇ ਹੀ ਗੱਲਬਾਤ ਰੁਕ ਜਾਂਦੀ ਹੈ, ਠੀਕ ਆ। ਫਿਰ ਉਸ ਤੋਂ ਬਾਅਦ ਇੱਕ ਆਪਾਂ ਉਹ ਗੋਡਿਆਂ ਲਈ ਲੈ ਕੇ ਆਏ ਸੀ ਮਾਨਾ, ਜਿਹੜਾ ਜੈਲੀ ਜਿਹੀ ਲਈ ਉਹ ਦੱਸ ਕੇ ਗਏ ਸੀ, ਉਹ ਵਰਤਣ ਲੱਗੀ ਮੇਰੀ ਮਾਤਾ, ਫਿਰ ਆਪਾਂ ਉਹਨੂੰ ਵੇਚਣਾ ਸ਼ੁਰੂ ਕਰਿਆ। ਲੀਵਰ ਡਿਟੌਕਸ ਮੇਰੀਆਂ ਖੁਦ ਖੋਲ੍ਹੀਆਂ ਹੋਈਆਂ ਨੇ, ਆਪਾਂ ਖੁਦ ਖਾਂਦੇ ਆ, ਖੁਦ ਵੇਚਦੇ ਆ। ਮਤਲਬ ਆਹ ਪੀਨਟ ਬਟਰ ਮੇਰਾ 1.5-2 ਸਾਲ ਦਾ ਜਵਾਕ ਵੀ ਖਾ ਲੈਂਦਾ, ਆਪਾਂ ਵੇਚਦੇ ਵੀ ਆ, ਠੀਕ ਆ ਪ੍ਰਧਾਨ। ਇਹ ਨਹੀਂ ਊਈਂ ਚੱਕ ਚੱਕ ਕੇ ਫੁੱਦੂ ਬਣਾਈ ਜਾਣਾ, ਆਪ ਖਾਣਾ ਨਹੀਂ, ਫਿਰ ਉਹਨੂੰ ਵੇਚੀ ਜਾਣਾ, ਫਾਸਟ ਗੇਨ, ਫਾਸਟ ਗੇਨ ਕਰੀ ਜਾਣਾ ਵੀ ਖਰੀਦੋ ਖਰੀਦੋ, ਤੇ ਆਪਣੇ ਮੁੰਡਿਆਂ ਨੂੰ ਖਵਾਉਣਾ ਨਹੀਂ, ਆਪਦੇ ਮੁੰਡਿਆਂ ਨੂੰ ਫਾਸਟ, ਦੂਇਆਂ ਨੂੰ ਫਾਸਟ ਗੇਨ ਕਹਿ ਦੋ ਤੇ ਆਪਦਿਆਂ ਨੂੰ ਆਉਣ ਦਾ ਖਵਾਓ, ਉਹ ਕੰਮ ਨਹੀਂ ਕਰਿਆ। ਜੋ ਖਾਂਦੇ ਆ ਸੋ ਵੇਚਦੇ ਆ, ਸਮਝਦੇ ਆ ਨਾ ਮਿੱਤਰੋ ਗੱਲ? ਹੁਣ ਆਹ ਆਪਾਂ 2990 ਦੇ ਵਿੱਚ ਫ੍ਰੀ ਪਾਇਆ ਸੀ, ਪਹਿਲਾਂ ਡੱਬਾ ਆਇਆ, ਅਸੀਂ ਕੰਪਨੀ ਨੂੰ 200 ਪੀਸ ਵਾਪਸ ਭੇਜਿਆ ਵੀ ਕਰੋ ਵੀਰੇ ਕੰਮ ਇਹਦੇ ਤੇ, ਬਹੁਤ ਕੰਮ ਕਰੋ, ਫੇਰ ਗੱਲ ਬਣਨੀ ਆ। ਉਹ ਤੋਂ ਬਾਅਦ ਗੋਲਡ ਪ੍ਰਾਈਮ ਦਾ ਗੇਨ ਪਲੱਸ ਵੇ ਪ੍ਰੋਟੀਨ ਆਇਆ, ਇਹਦੀ ਕੁਆਲਿਟੀ ਵਧੀਆ ਸੀ, ਸਾਡੇ ਦਿਲ ਨੂੰ ਨਹੀਂ ਮਾਨਾ ਲੱਗਿਆ, ਅਸੀਂ ਬਹੁਤ ਘੱਟ ਵੇਚਿਆ ਵੀਰੇ, ਪਰ ਰਿਜ਼ਲਟ ਵਧੀਆ, 3-3 ਕਿਲੋ ਗੇਨ ਕਰਦਾ, ਪਰ ਸਾਡੇ ਮਨ ਨੂੰ ਨਹੀਂ ਲੱਗਿਆ, ਅਸੀਂ ਨਹੀਂ ਮਿੱਤਰੋ ਵੇਚਿਆ। ਕਹਿਣ ਦਾ ਮਤਲਬ ਆਹ ਓਮੇਗਾ 3 ਹੈ ਨਾ, ਕਿੰਨਾ ਸਮਾਨ ਹੁੰਦਾ ਬਾਈ। ਆਹ ਦੇਖੋ, ਇਹਦੇ ਮਲਟੀ ਵਿਟਾਮਿਨ ਇੰਨੇ ਸੋਹਣੇ ਨੇ ਨਾ ਬਾਈ, ਮੇਰੇ ਘਰੇ ਅਸੀਂ ਖੁਦ ਵਰਤਦੇ ਆਂ, ਆਪਾਂ ਖੁਦ ਵੇਚਦੇ ਆਂ। ਹੁਣ ਸਮਝ ਲਓ ਵੀ ਆਹ ਪੀਸ ਬਾਈ ਦਿਲ ਨੂੰ ਲੱਗਿਆ ਪਿਆ, ਹਨਾ? ਹਨਾ ਮਨ? ਮੈਂ ਹੁਣ ਮਨ ਨੂੰ ਕਿਹਾ, ਮੈਂ ਕਿਹਾ ਮੰਗਾ ਯਾਰ 500 ਪੀਸ ਦੀ ਕੋਈ ਸਕੀਮ ਚਕਾ ਲਾ ਤੇ ਆਪਾਂ ਵੇਚਾਂਗੇ। ਉਹ ਤੋਂ ਬਾਅਦ ਵਨ ਸਟਾਪ ਦਾ ਪ੍ਰੋਟੀਨ ਬਾਈ ਬਹੁਤ ਪੀਤਾ। ਉਹ ਤੋਂ ਬਾਅਦ ਮੈਂ ਤਾਂ ਦੇਖਿਆ ਵੀ ਇਹਦੀ ਰਿਕਵਰੀ ਵਧੀਆ, ਪਰ ਸਾਈਜ਼ ਚੱਕਣ 'ਚ ਜ਼ਿਆਦਾ ਹੈਲਪ ਨਹੀਂ ਕਰਦਾ, ਤਾਂ ਕਸਟਮਰ ਨੂੰ ਗਾਈਡ ਕਰਕੇ ਵੇਚੀਦਾ। ਐਵੇਂ ਆਈਸੋਲੇਟ, ਟੇਸਟ ਬਹੁਤ ਵਧੀਆ, ਰਿਕਵਰੀ ਠੀਕ ਆ, ਲੀਨ ਵੇ ਹੋ ਗਿਆ, ਹਨਾ। ਆ ਮੇਰੇ ਕੋਲ ਆ ਵੀ ਇਹਨਾਂ ਦੇ, ਉਹ ਯਾਰ ਇਹਨਾਂ ਦੇ ਆਫਰਾਂ ਕੱਢ ਕੇ ਕੱਢੀਏ, ਹਨਾ। ਆਪਣਾ ਕੰਮ ਆ ਮਿੱਤਰੋ ਅਪਡੇਟ ਦੇਣਾ, ਆਪਣਾ ਕੰਮ ਉਹ ਨਹੀਂ ਹੈਗਾ ਵੀ ਬੰਦੇ ਨੂੰ ਫੁੱਦੂ ਬਣਾਈ ਜਾਣਾ, ਹਨਾ, ਵੀ ਖਾਣਾ ਕੁਛ ਹੋਰ, ਦਿਖਾਉਣਾ ਕੁਛ ਹੋਰ, ਵੇਚਣਾ ਕੁਛ ਹੋਰ। ਤੇ ਇਹੀ ਚੀਜ਼ ਆ। ਹੁਣ ਆਹ ਦੇਖੋ, ਸਾਈਡ ਸਾਈਡ ਦੇ ਕੇ ਆਪਣੀਆਂ ਆਫਰਾਂ ਜਾਂਦੀਆਂ ਨੇ। ਤੁਸੀਂ ਪਿਆਰ ਕਰਦੇ ਹੋ, ਮੁਹੱਬਤ ਕਰਦੇ ਹੋ, ਇਹੀ ਤਾਂ ਹੀ ਯਾਰ ਸਾਡੀ ਟੀਮ ਆ, ਤਾਂ ਹੀ ਸਾਡੇ ਕੋਲ ਕਸਟਮਰ ਦੁਬਾਰਾ ਮੰਗਾਉਂਦਾ। ਹੁਣ GNC ਅੱਧੋ ਤੋਂ ਅੱਧ ਰੇਟ ਵੇਚੀਦਾ। ਮਤਲਬ ਹੁਣ ਤੁਸੀਂ ਇੱਕ ਗੱਲ ਸਮਝ ਗਏ ਹੋਵੋਗੇ ਵੀ ਬਾਈ ਹੋਣੀ ਜੋ ਖਾਂਦੇ ਨੇ ਉਹੀ ਵੇਚਦੇ ਨੇ। ਇਹ ਨਹੀਂ ਵੀ ਪੰਜਾਬ ਵਾਲਿਆਂ ਨੂੰ ਕੁਛ ਵੇਚੀ ਹੋਰ ਜਾਣਾ, ਖਾਣਾ ਕੁਛ ਹੋਰ, ਨਾ, ਜੋ ਖਾਏਂਗੇ ਵਹੀ ਵੇਚੇਂਗੇ, ਸਮਝੋ ਬਾਤ ਕੋ, ਠੀਕ ਆ। ਤੇ ਬਾਕੀ ਹਰ ਬ੍ਰਾਂਡ ਆਪਣੇ ਕੋਲ ਹੁੰਦਾ ਬਾਈ। GNC ਇਹ ਤੁਹਾਡਾ ਕੰਮ ਆ, ਤੁਹਾਡੀ ਪਸੰਦ ਆ, ਜਿਹੋ ਜਿਹੀ ਪਸੰਦ ਮੰਗੋਗੇ ਉਹੋ ਜਿਹਾ ਹੀ ਸਪਲੀਮੈਂਟ ਆਪਾਂ ਵੇਚਾਂਗੇ। ਕਿਸੇ ਨੂੰ, ਮੇਰੀ ਟੀਮ ਆ, ਮੈਂ ਆਪਣੀ ਟੀਮ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਕੋਈ ਪੁੱਛਦਾ ਹੁੰਦਾ ਵੀ ਬਾਈ ਮੈਂ ਉੱਥੋਂ ਆਹ ਡੱਬਾ ਲਿੱਤਾ ਸੀ, ਤੁਸੀਂ ਕਿਸੇ ਨੂੰ ਗਲਤ ਨਹੀਂ ਕਹਿਣਾ, ਕਿਸੇ ਨੂੰ ਗਲਤ ਗਾਈਡ ਨਹੀਂ ਕਰਨਾ ਵੀ ਬਾਈ ਇਹ ਤਾਂ ਐਂ ਐਂ ਆ, ਵੀ ਆਪਾਂ ਨੂੰ ਮੇਰੇ ਪਤਾ ਨਹੀਂ ਵਧੀਆ ਹੀ ਹੋਊਗਾ, ਅਗਲੇ ਨੇ ਸੇਲ ਕਰਿਆ। ਤਾਂ ਬਾਈ ਸਮਝੋ ਗੱਲ ਨੂੰ, ਠੀਕ ਆ। ਜਿਹਨੇ ਆਉਣਾ ਅੱਖਾਂ ਬੰਦ ਕਰਕੇ ਆਇਆ ਕਰੋ ਸਾਡੇ ਕੋਲ ਤੁਸੀਂ।
ਮੇਰੇ ਕੋਲ ਆ ਮਾਨ ਕੋਲ ਇੱਕ ਮੈਸੇਜ ਆਉਂਦਾ ਸੀ ਨਾ, ਉਹਨਾਂ ਦੇ ਜਵਾਕ ਸੀਗਾ 10-12 ਸਾਲ ਦਾ, ਪੈਸੇ ਪਾਉਣ ਨੂੰ ਤਿਆਰ ਬੈਠੇ ਸੀ, ਖਰਚਣ ਨੂੰ ਤਿਆਰ ਬੈਠੇ ਸੀ ਹਨਾ ਮਾਨ, ਪਿੱਛੇ ਪਏ ਪਏ ਸੀ। ਆਪਾਂ ਫਿਰ ਖੁਰਾਕ ਲਿਖ ਕੇ ਦਿੱਤੀ ਵੀ ਦੇਖੋ ਜੀ ਤੁਹਾਡਾ ਜਵਾਕ ਆ, ਹੁਣ ਅਸੀਂ ਆਪਾਂ ਨਾ ਉਹ ਕੰਮ ਨਹੀਂ ਵੀ ਗਿਰੇ ਹੋਏ ਬੰਦੇ ਵੀ ਪੈਸਾ ਲੈ ਲਓ ਅਗਲੇ ਤੋਂ, ਫੁੱਦੂ ਬਣਾ ਦਿਓ, ਫਿਰ ਖੁਰਾਕ ਨਾ ਬਈ ਨਾ।
ਲਿਖ ਕੇ ਦਿੱਤੀ ਆਪਾਂ।
ਅਸੀਂ ਇਹਨੂੰ ਮੈਂ ਮਾਨ ਨੂੰ ਕਿਹਾ, ਮੈਂ ਕਿਹਾ ਯਾਰ ਬੱਚਾ ਏ, ਬੱਚੇ ਨੂੰ ਤਾਂ ਖੁਰਾਕ ਚੋਂ ਸਾਰਾ ਕੁਝ ਪੂਰਾ ਹੁੰਦਾ, ਉਹਨੂੰ ਡਾਈਟ ਗਾਈਡ ਕਰ। ਜਦੋਂ ਹੋਇਆ ਬਈ 18-19 ਸਾਲ ਦਾ, ਹਾਈਟ ਹੂਟ ਕੱਢ ਕੇ ਆਇਆ ਚੋਬਰ, ਜ਼ਰੂਰ ਆਪਾਂ ਦਵਾਂਗੇ ਬੰਦੇ ਨੂੰ Supplement. ਧੰਨਵਾਦ ਤੁਹਾਡਾ ਬਲੌਗ 'ਚ ਜੁੜਨ ਲਈ। ਜਿਹੜੇ ਜਿਹੜੇ ਵੀਰਾਂ ਨੂੰ ਬਲੌਗ ਵਧੀਆ ਲੱਗਿਆ ਕਰੂ, ਬਲੌਗ ਦਾ ਮੇਰੇ ਕੋਲ ਬਹੁਤ ਬਣਾਏ ਪਏ ਆ, ਪਾਉਣ ਦਾ ਟਾਈਮ ਨਹੀਂ ਲੱਗਦਾ ਮਨ ਹਨਾ। ਇਹ ਵੀ ਯਾਰ ਜਿਹਦਾ ਜੋ ਕੰਮ ਹੁੰਦਾ ਮੈਨੂੰ ਲੱਗਦਾ ਉਹਨੂੰ ਇਹ ਭਵਾਉਂਦਾ ਹੁੰਦਾ ਹਨਾ, ਜਿਹਦੇ ਰੱਬ ਨੇ ਜਿੱਥੇ ਜੋ ਡਿਊਟੀ ਲਾਈ ਹੋਈ ਆ, ਜੋ ਗੁਣ ਦਿੱਤਾ ਹੋਇਆ। ਪਰ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਨ ਨੂੰ ਜੀ ਕਰਦਾ ਸੀਗਾ, ਇਹ ਨਹੀਂ ਹਨਾ। ਹੋਰ ਤੁਹਾਨੂੰ ਇੱਕ ਗੱਲ ਦੱਸਦਾ, ਉਹ ਮੈਂ ਰੀਲ ਹੀ ਪਾਉਂਗਾ।